ਇਹਨਾਂ ਤਸਵੀਰਾਂ ਨੂੰ ਦੇਖ ਕੇ ਸ਼ਾਇਦ ਤੁਹਾਨੂੰ ਵੀ ਗੁੱਸਾ ਆ ਜਾਵੇਗਾ, ਸ਼ਾਇਦ ਖੂਨ ਖੌਲ ਉੱਠੇਗਾ, ਕਿਉਂਕਿ ਜਦੋਂ ਇੱਕ ਬਜ਼ੁਰਗ ਦੇ ਵੱਲੋਂ ਇੱਕ ਸਾਬਕਾ ਪੁਲਿਸ ਇੰਸਪੈਕਟਰ ਦੇ ਕੋਲੋਂ ਲਿਫਟ ਮੰਗੀ ਜਾਂਦੀ ਹੈ ਤਾਂ ਉਸ ਦੇ ਵੱਲੋਂ ਬਜ਼ੁਰਗ ਨੂੰ ਧੱਕਾ ਮਾਰ ਦਿੱਤਾ ਜਾਂਦਾ ਹੈ। ਐਕਟਿਵਾ ਖੜੀ ਕਰਕੇ ਬਜ਼ੁਰਗ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਕਿਉਂਕਿ ਸਿਰਫ ਉਹਨਾਂ ਦਾ ਕਸੂਰ ਸੀ ਕਿ ਉਹਨਾਂ ਨੇ ਜਾਂਦੇ ਇਸ ਸਾਬਕਾ ਅ, ਪੁਲਿਸ ਇੰਸਪੈਕਟਰ ਤੋਂ ਲਿਫਟ ਮੰਗ ਲਈ। ਇਹੀ ਕਸੂਰ ਸੀ ਇਸ ਬਾਬੇ ਦਾ। ਤੇ ਫਿਰ ਦੇਖ ਸਕਦੇ ਹੋ ਕਿੰਜ ਨਾ ਇਸ ਬਾਬੇ ਦੀ ਉਮਰ ਦਾ ਖਿਆਲ ਕੀਤਾ ਗਿਆ ਹੈ ਉਹਨਾਂ ਸਾਬਕਾ ਪੁਲਿਸ ਇੰਸਪੈਕਟਰ ਦੇ ਵੱਲੋਂ, ਨਾ ਹੀ ਇਹਨਾਂ ਦੀ ਮਰਿਆਦਾ ਦਾ। ਸ਼ਰੇਆਮ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ ਹੈ। ਦਰਅਸਲ ਇਹ ਸਾਰੇ ਇਲਜ਼ਾਮ ਜਿਹੜੇ ਨੇ ਬਡਾਲਾ ਮਾਹੀ ਪਿੰਡ ਦੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਬਜ਼ੁਰਗ ਜਗਦੇਵ ਸਿੰਘ ਨੇ ਲਗਾਏ ਨੇ। ਇਸ ਮਾਮਲੇ ਨੂੰ ਲੈ ਕੇ ਸ਼ਿਕਾਇਤ ਦਿੱਤੀ ਹੈ। ਉਹਨਾਂ ਨੇ ਪੁਲਿਸ ਨੂੰ ਦੱਸਿਆ ਹੈ ਕਿ ਬੀਤੇ ਦਿਨ ਦੁਪਹਿਰ ਦੋ ਵਜੇ, ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, ਜਲੰਧਰ ਦੇ ਅ, ਬੱਸ ਦੁਆਰਾ ਉੱਤਰ ਕੇ ਪਿੰਡ ਕਪੂਰ ਕਠਾਰ ਚੌਂਕ ਦੇ ਕੋਲ ਖੜੇ ਸੀ। ਇਸੇ- ਇਸੇ ਦੌਰਾਨ ਉਹਨਾਂ ਨੇ ਇੱਕ ਸਕੂਟਰੀ ਚਾਲਕ ਤੋਂ ਹੱਥ ਦੇ ਕੇ ਲਿਫਟ ਦਾ ਇਸ਼ਾਰਾ ਕੀਤਾ ਤੇ ਕਿਸ ਤਰੀਕੇ ਦੇ ਨਾਲ ਅ, ਬਜ਼ੁਰਗ ਦਾ ਆਰੋਪ ਹੈ ਕਿ ਸਕੂਟੀ ਰੋਕਣ ਤੋਂ ਬਾਅਦ ਅਚਾਨਕ ਉਹਨੇ ਉੱਤਰ ਕੇ ਜ਼ੋਰ ਕੇ ਧੱਕਾ ਮਾਰਿਆ, ਜਿਸ ਦੇ ਨਾਲ ਉਹ ਜ਼ਮੀਨ ਦੇ ਉੱਤੇ ਡਿੱਗ ਪਏ। ਪੀੜਤ ਬਜ਼ੁਰਗ ਨੇ ਅੱਗੇ ਦੱਸਿਆ ਹੈ ਕਿ ਆਰੋਪੀ ਨੇ ਨਾ ਸਿਰਫ ਉਹਨਾਂ ਦੀ ਪਗੜੀ ਉਤਾਰ ਦਿੱਤੀ, ਬਲਕਿ ਬਾਲ ਫੜ ਕੇ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ, ਫਿਰ ਮੌਕੇ ਤੇ ਫਰਾਰ ਹੋ ਗਿਆ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ। ਸੀਸੀਟੀਵੀ ਦੇ ਵਿੱਚ ਕੱਲੀ ਕੱਲੀ ਵਾਰਦਾਤ, ਕੁੱਟਮਾਰ ਦਾ ਸੀਨ ਜਿਹੜਾ ਰਿਕਾਰਡ ਹੋਇਆ, ਤੁਸੀਂ ਦੇਖ ਸਕਦੇ ਹੋ। ਪੀੜਤ ਜਗਦੇਵ ਸਿੰਘ ਨੇ ਆਪਣੇ ਅਮ, ਪਰਿਵਾਰਾਂ ਅਤੇ ਅ, ਪਿੰਡ ਵਾਸੀਆਂ ਦੇ ਨਾਲ ਮਿਲ ਕੇ ਦੱਸ ਦਈਏ ਕਿ ਆਦਮਪੁਰ ਪਹੁੰਚ ਕੇ ਮਾਮਲੇ ਦੀ ਸ਼ਿਕਾਇਤ ਦਿੱਤੀ ਹੈ। ਹੁਣ ਦੇਖਣਾ ਹੋਵੇਗਾ ਕਿ ਕੀ ਉਸ ਵਿਅਕਤੀ ਦੇ ਖਿਲਾਫ ਕਾਰਵਾਈ ਹੋਵੇਗੀ ਜਾਂ ਇਹ ਸਿਰਫ ਇੱਕ ਮਾਮਲਾ ਬਣ ਕੇ ਰਹਿ ਜਾਵੇਗਾ।
ਜਦੋਂ ਮੈਂ ਕਠਾਰ ਉਤਰਿਆ, ਮੈਂ ਕਠਾਰ ਮੈਂ ਉਤਰਿਆ ਤਾਂ ਮੈਂ ਉਹਨਾਂ ਨੂੰ ਇਹ ਮੈਂ ਕੋਈ ਸਾਧਨ ਦੇਖਿਆ ਵੀ ਜਿਹਦੇ ਵਿੱਚ ਮੈਂ ਆਪਣੇ ਪਿੰਡ ਦੇ ਪਹੁੰਚ ਸਕਾਂ। ਮੈਂ ਦੋ ਤਿੰਨ ਸਕੂਟਰ ਮੋਟਰਸਾਈਕਲ ਨੂੰ ਹੱਥ ਦਿੱਤਾ, ਕਿਸੇ ਨੇ ਰੋਕਿਆ ਨਹੀਂ ਤੇ ਉਹ ਲੰਘ ਗਏ। ਤੇ ਇਹ ਸ- ਜਿਹੜਾ ਜਿਹਨਾਂ ਮੇਰਾ ਝਗੜਾ ਹੋਇਆ ਆ, ਮੈਂ ਇਹਨਾਂ ਨੂੰ ਮੂਹਰੇ ਰੋਕਣ ਦੀ ਕੋਸ਼ਿਸ਼ ਕੀਤੀ। ਮੈਂ ਹੈਲੋ ਕਹਿ ਹੈਲੋ ਕਹਿ ਤਾ, ਹੈਲੋ ਹੈਲੋ, ਇੱਕ ਮਿੰਟ ਮੈਨੂੰ ਵੀ ਲੈ ਚਲੋ। ਉਹਨੇ ਉਹ ਕਹਿੰਦਾ ਹੈਲੋ ਕੀ ਹੁੰਦੀ ਆ? ਉਹ ਰੋਕਦਾ ਗਿਆ, ਰੋਕਦਾ ਗਿਆ, ਵਾ ਕਹਿੰਦਾ ਹੋਲ ਹੈਲੋ ਕੀ ਹੁੰਦੀ ਆ? ਮੈਂ ਕਿਹਾ ਵੀ ਮੈਨੂੰ ਨਹੀਂ ਪਤਾ ਵੀ ਕੀ ਹੁੰਦੀ ਆ, ਮੈਂ ਤਾਂ ਵੀ ਤੁਹਾਨੂੰ ਬੁਲਾਇਆ ਵੀ ਇਸ ਕਰਕੇ ਵੀ ਚਲੋ ਬੁਲਾਉਣਾ ਬੰਦਾ ਤਰੀਕਾ ਹੀ ਹੁੰਦਾ ਇਹ ਬੁਲਾਉਣ ਦਾ। ਜੇ ਮੈंने ਬੁਲਾਇਆ ਤੁਹਾਨੂੰ, ਤੁਹਾਨੂੰ ਨਹੀਂ ਚੰਗੀ ਲੱਗੀ ਗਾਲੀ, ਤੁਹਾਨੂੰ ਕਹਿੰਦਾ ਮੈਂ ਤਾਂ ਗਾਲੀ ਕੱਢੀ ਤੂੰ ਤਾਂ ਇਹ। ਮੈਂ ਕਿਹਾ ਮੈਂ ਗਾਲੀ ਨਹੀਂ ਕੱਢੀ, ਤੁਸੀਂ ਮੈਨੂੰ ਐਵੇਂ ਨਾਲ ਉਹ ਤੇ ਮੈਂ ਦੂਜਾ ਇਹ ਤੁਹਾਨੂੰ ਕਹਿੰਦਾ ਤੈਨੂੰ ਪਤਾ ਵਾ ਮੈਂ ਕੌਣ ਆ? ਮੈਂ ਕਿਹਾ ਮੈਨੂੰ ਪਤਾ ਨਹੀਂ ਕੋਈ ਤੁਸੀਂ ਕੌਣ ਆ। ਕਹਿੰਦਾ ਮੈਂ ਥਾਣੇਦਾਰ ਫਲਾਨਾ ਆ, ਐਸ ਐਚ ਦਾ ਗਿਆ। ਮੈਂ ਕਿਹਾ ਵੀ ਚਲੋ ਠੀਕ ਆ, ਤੁਸੀਂ ਤੁਹਾਡੀ ਤੁਹਾਡੀ ਵਰਦੀ ਸਾਦੀ ਆ, ਮੈਨੂੰ ਕੀ ਪਤਾ ਵੀ ਕੌਣ ਆ ਤੁਸੀਂ ਹੋ। ਤੇ ਮੈਂ ਤਾਂ ਆਪਾਂ ਜਦੋਂ ਵੀ ਜਦੋਂ ਆਮ ਲੋਕੀ ਜਾਂਦੇ ਉਹਨਾਂ ਵਾਸਤੇ ਉਹਨਾਂ ਨੂੰ ਸਾਂਝਾ ਵੀ ਕੋਈ ਬੰਦਾ ਆਪਣਾ ਇੱਦਾਂ ਦਾ ਹੈਗਾ ਵੀ ਮੈਨੂੰ ਜੇ ਬਿਠਾ ਕੇ ਲੈ ਜਾਊਗਾ।
ਹੁਣ ਕਹਿੰਦਾ, ਤੇਰਾ ਪਿੰਡ ਕਿਹੜਾ? ਮੈਂ ਕਿਹਾ, ਪਿੰਡ ਮੇਰਾ ਬਡਾਲਾ ਨਹੀਂ ਆ। ਉਹ ਧੱਕਾ ਮਾਰਿਆ ਮੈਨੂੰ, ਉਹ ਚੱਕ ਕੇ ਮਾਰਿਆ, ਮੇਰੀ ਪੱਗ ਲਹਿ ਗਈ। ਮੈਂ ਉੱਠਿਆ, ਉੱਠਦੇ ਤਿੰਨ ਚਾਰ ਥੱਪੜ ਉਹਨੇ ਮੇਰੇ ਮਾਰਤੇ। ਬਸ ਮਾਰ ਕੇ ਤੇ ਚਲੋ ਬੰਦੇ ਬੰਦੇ ਇਕੱਠੇ ਹੋਏ ਤੇ ਉਹ ਸਕੂਟੀ ਚੱਕ ਕੇ ਦੌੜ ਗਿਆ।
ਉਹਦਾ ਬਾਬਾ ਜੀ ਕੋਈ ਨਾਮ ਪਤਾ ਲੱਗਾ, ਕੀ ਨਾਮ ਸੀਗਾ ਉਹਦਾ?
ਉਹਦਾ ਨਾਮ ਤਾਂ ਬਲਜਿੰਦਰ ਬਲਜਿੰਦਰ ਭਲਵਾਨ ਕਰਕੇ ਕਹਿੰਦੇ ਜੀ ਉਹਨੂੰ, ਲੰਮੇ ਕਾਣੇ ਦਾ ਪਿੰਡ ਉਹਦਾ।
ਅੱਛਾ, ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਜਲੰਧਰ ਤੋਂ ਆਇਆ ਸੀਗਾ, ਆਪਣੇ ਘਰ ਪਿੰਡ ਨੂੰ ਜਾਣਾ ਸੀਗਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੇਵ ਸਿੰਘ ਹੈ, ਬਡਾਲਾ ਮਾਹੀ ਪਿੰਡ ਮੇਰਾ।